ਵੀਰੇ, ਵੀਰ ਜੀ, ਦੁਪਹਿਰ ਦੇ 11 ਵਜੇ ਮਿਸਤਰੀ ਗਰਮ ਹੋਣ ਲੱਗ ਜਾਂਦੇ ਨੇ, ਲੇਬਰ ਵਾਲੇ ਉਦੂੰ ਵੱਧ ਗਰਮ ਨੇ ਬਾਈ। ਹੁਣ ਪੁੱਛੋਗੇ ਕਿਉਂ? ਕਹਿੰਦੇ ਐਂ ਕਰਦੇ, ਕਹਿੰਦੇ ਨਾ ਬਾਈ ਐਂ ਨਹੀਂ ਕਰਨਾ, ਐਂ ਕਰਦੇ ਮਾੜਾ ਜਿਹਾ, ਕਹਿਣਗੇ ਨਾ ਇੰਨੀ ਗਰਮਾਇਸ਼ ਆ ਵੀਰੇ। ਪਿਆਰ ਨਾਲ ਮਿਸਤਰੀਆਂ ਰੱਖੋ, ਘਰੋਂ ਨਾ ਭੱਜ ਜਾਣ ਕਿਤੇ। ਮਿਸਤਰੀ ਸਾਹਿਬ, ਇੰਨੀ ਗਰਮਾਇਸ਼ ਕਿਉਂ ਆ?
ਬਾਈ, ਗਰਮਾਇਸ਼ ਦੀ ਤਾਂ ਗੱਲ ਐਂ ਹੈਗੀ, ਕਹਿ ਕੇ ਇੱਕ ਆਹ ਫਰਸ਼ ਨਹੀਂ ਸਾਹਮਣੇ ਇਧਰਲੇ ਪਾਸੇ ਕਰਿਓ।
ਹਾਂ ਬਾਈ, ਦੇਖ ਰਿਹਾ ਹੈਗਾ।
ਇਹ ਇਕੱਲੇ ਫਰਸ਼ ਦੀ ਗੱਲ ਕਰੀ ਸੀ, ਆਹ ਧੱਕੇ ਨਾਲ ਬਾਈ ਐਵੇਂ ਲਵਾਈ ਜਾਂਦੇ ਨੇ ਯਾਰ, ਦੱਸ ਕੀ ਕਰੂਗਾ ਠੇਕੇਦਾਰ? ਆ ਫਿਰਦਾ ਵਿਚਾਰਾ, ਦਿਹਾੜੀ ਗਲ ਪਈ ਜਾਂਦੀ ਆ। ਕਦੇ ਆਹ ਕੁੰਡਾ ਲਾ ਦੇ, ਕਦੇ ਉਹ ਕੁੰਡੀ ਲਾ ਦੇ, ਦੱਸ ਕੀ ਕਰੂ ਅਗਲਾ?
ਯਾਰ, ਕਿਤੇ ਖੀਰਾਂ ਬਣਾ ਦੇ।
ਹੈਂ?
ਉਹ ਕਿਤੇ ਖੀਰਾਂ ਨੂੰ ਪਲਾਸਟਰ ਕਰਾ ਦੇ, ਕਿਤੇ ਆਹ ਕਰਾ ਦੇ।
ਹੋਰ ਕੀ ਆ, ਮਾਲ ਕਰ ਦੂੰ ਮੈਂ, ਬਹੁਤ ਕਰ ਦੂੰ।
ਆਪਣਾ ਨਵਾਂ ਫਾਰਮ ਬਣ ਚੁੱਕਿਆ, 10 ਡੰਗਰ ਇੱਧਰ ਬੰਨ੍ਹਣ ਨੂੰ। ਦਰਖਤ ਆਪਾਂ ਕੋਈ ਪੱਟਿਆ ਨਹੀਂ ਵੀਰੇ, ਵਾਤਾਵਰਨ ਪੂਰਾ ਰੱਖਦੇ ਆਂ ਸਾਂਭ ਕੇ, ਫਰਸ਼ ਦੇ ਅੰਦਰ ਹੀ ਨੇ।
ਦੋ ਤਿੰਨ ਬਾਈ ਦਰਖਤ ਹੋਰ ਲਾ ਕੇ ਜਾਵਾਂਗੇ ਬਾਈ, ਇੱਥੇ ਹਰੇ ਬਾਈ ਕਰਕੇ ਜਾਵਾਂਗੇ।
ਇਧਰਲੇ ਪਾਸੇ ਵੀਰੇ ਆਪਾਂ ਅੱਡ ਖੁਰਲੀ ਬਣਾਈ ਆ ਅੰਦਰਲੇ ਪਾਸੇ।
ਆਹ ਸੀਰਾ ਮਿਸਤਰੀ ਸ਼ੈੱਡਾਂ ਦੇ ਕੰਮ ਕਰਦਾ ਬਾਈ, ਇਹਦੀ ਦਿਖਾਈ ਮਾੜੀ ਜੀ। ਆਹ ਠੇਕੇਦਾਰ ਆ ਜਿਹੜਾ।
ਲੈ ਮੈਨੂੰ ਫੜਾ ਦਿੱਤੇ ਸੀ।
ਆਹ ਠੇਕੇਦਾਰ ਆ ਜਿਹੜਾ, ਇਹੀ ਕੰਮ ਕਰਦਾ ਬਾਈ। ਕਦੇ ਖੇੜ ਬਣਾ ਦੇ, ਕਦੇ ਫਰਸ਼ ਲਾ ਦਾ, ਕਦੇ ਖੁਰਲੀ
ਆਹ ਪਾਸਾ ਆਪਾਂ ਪੱਕਾ ਰੱਖਿਆ ਵੀਰੇ ਖੁਰਲੀ ਦੇ, ਡਬਲ ਡੰਗਰ ਬੰਨ੍ਹਣ ਨੂੰ ਖੁਰਲੀ ਬਣਾਈ ਆ ਬਾਈ। ਇਧਰਲੇ ਪਾਸੇ ਆਪਾਂ 5 ਇੰਚੀ ਰੇਤਾ ਲਾ ਕੇ, ਵਧੀਆ ਰੇਤਾ ਪਾ ਕੇ ਕੱਚਾ ਡੰਗਰਾਂ ਨੂੰ ਬੈਠਣ ਨੂੰ ਬਣਾਉਣਾ ਵੀਰੇ ਧੁੱਪੇ, ਸਿਆਲ ਦੇ ਵਿੱਚ ਵੀ, ਗਰਮੀ ਦੇ ਵਿੱਚ ਧੁੱਪ ਵਾਲਾ ਮੌਸਮ ਹੋਊ ਕਿਸੇ ਦਿਨ ਬੈਠਣ ਯੋਗ ਧੁੱਪ ਲਈ। ਕੋਈ ਰਾਏ ਸੁਝਾਅ ਹੋਇਆ ਵੀਰੇ, ਜਰੂਰ ਦੱਸਿਓ। ਆਪਾਂ ਦਰਖਤ ਪੱਟੇ ਨਹੀਂ ਵੀਰੇ, ਦਰਖਤ ਉਵੇਂ ਜਿਵੇਂ ਰੱਖਿਆ। ਦੋ ਦਰਖਤ ਇਧਰਲੇ ਪਾਸੇ ਲਾਉਣੇ ਆ ਛਾਂ ਵਾਸਤੇ।
ਆ ਮੈਂ ਮਿਸਤਰੀਆਂ ਨੂੰ ਕਨੈਕਟ ਕਰਾ ਦਿਆਂ ਠੇਕੇਦਾਰ ਨਾਲ।